ਲੋਕ ਹਿੱਤ, ਲੋਕਾਂ ਦੀ ਆਵਾਜ਼।
ਤੁਹਾਡਾ ਕੀ ਨਾਂ? ਟੀਚਰ ਹੈ। 4 ਸਾਲ ਹੋ ਗਏ ਇਹਨੂੰ ਇੱਥੋਂ ਲੱਗੇ ਨੂੰ। ਤਾਂ ਪਿੰਡ ਵਾਲਿਆਂ ਮੈਨੂੰ ਦੱਸਿਆ ਕਿ ਇਹਨੇ ਕੋਈ 4000 ਤੱਕ ਲੜਕੀ ਰੱਖੀ ਹੈ, ਜਿਹੜੀ ਆਪਣਾ ਇਹ ਸਕੂਲ ਨੂੰ ਖੋਲ੍ਹਦੀ ਆ ਔਰ ਬੱਚਿਆਂ ਨੂੰ ਉਹ ਪੜ੍ਹਾਉਂਦੀ ਆ। ਇਹੋ ਜਿਹੇ ਟੀਚਰਾਂ ਦੀ, ਮੇਰੇ ਖਿਆਲ ਇਹੋ ਜਿਹੇ ਐਜੂਕੇਸ਼ਨ ਤਾਂ ਇਹੋ ਜਿਹੇ ਟੀਚਰਾਂ ਦੀ ਲੋੜ ਹੀ ਨਹੀਂ। ਸਾਹਮਣੇ ਬੀਪੀਓ ਸਾਹਿਬ ਬੈਠੇ, ਇੱਧਰ ਆਓ ਬੀਪੀਓ ਸਾਹਿਬ ਤੁਸੀਂ ਵੀ। ਤੁਸੀਂ ਆਪ ਚੁੱਪ ਕਰ, ਚੁੱਪ ਕਰ। ਆਹ ਬੀਪੀਓ ਸਾਹਿਬ ਮੇਰੇ ਲਾਗੇ ਖੜ੍ਹੇ ਨੇ। ਬੀਪੀਓ ਸਾਹਿਬ ਨੇ ਇਸ ਟੀਚਰ ਦੇ ਵਿਰੁੱਧ ਲਿਖਿਆ, ਅੱਗੇ ਸ਼ਿਕਾਇਤ ਕੀਤੀ ਹੈ। ਮੈਂ ਆਪਣੇ ਤੌਰ ਤੇ ਵੀ ਇਸ ਟੀਚਰ ਦੀ ਸ਼ਿਕਾਇਤ ਕਰਾਂਗਾ, ਠੀਕ ਹੈ ਨਾ, ਕਿ ਜਿਹੜਾ ਆਪਣੇ ਘਰਾਂ 'ਚ ਬਹਿ ਕੇ ਅੱਗੋਂ 3-3, 4-4 ਹਜ਼ਾਰ 'ਚ ਪਿੰਡ 'ਚ ਕੁੜੀਆਂ ਰੱਖ ਕੇ ਬੱਚੀਆਂ ਨੂੰ ਉਹਨਾਂ ਦਾ ਸ਼ੋਸ਼ਣ ਵੀ ਕਰਦੇ ਨੇ ਲੋਕ, ਤਾਂ ਨਾਲ ਆਪਣੀ ਡਿਊਟੀ ਤੋਂ ਜਿਹੜੀ ਕੁਤਾਹੀ ਕਰਦੇ ਨੇ।